ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਜੋਗੇ ਵਾਲੇ ਖੜੇ ਆ। Guru Gobind Singh public senior secondary school ਜੋਗੇ ਵਾਲੇ ਦੀ ਇੱਕ ਬੱਚੀ ਦਾ ਕਹਿੰਦੇ ਸਕੂਲ ਪਹੁੰਚਣ ਤੇ ਵੱਖਰੇ ਤਰੀਕੇ ਨਾਲ ਮਾਣ ਸਨਮਾਨ ਕੀਤਾ ਜਾਂਦਾ। ਤਾਂ ਦੱਸ ਦਈਏ ਕਿ ਪਿਛਲੇ ਦਿਨੀ ਪੰਜਾਬ ਰਾਜ ਪ੍ਰਾਇਮਰੀ ਸਕੂਲ ਖੇਡਾਂ ਜਿਹੜੀਆਂ ਮੋਹਾਲੀ ਵਿਖੇ ਹੋਈਆਂ ਸੀ, ਤਾਂ ਪੂਰੇ ਪੰਜਾਬ ਦੇ ਵਿੱਚੋਂ ਕਬੱਡੀ ਦੇ ਵਿੱਚੋਂ ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਕਹਿੰਦੇ ਜੈਸਲੀਨ ਕੌਰ ਨੇ। ਪੰਜਵੀਂ ਕਲਾਸ ਦੀ ਵਿਦਿਆਰਥਣ ਹੈ। ਤਾਂ ਜਦੋਂ ਮਾਪਿਆਂ ਦੇ ਨਾਲ ਬੱਚੀ ਸਕੂਲ ਪਹੁੰਚਦੀ ਹੈ ਤਾਂ ਸਕੂਲ ਦੇ ਸਮੂਹ ਸਟਾਫ ਵੱਲੋਂ, ਅਧਿਆਪਕਾਂ ਵੱਲੋਂ, ਸਕੂਲ ਦੇ ਬੱਚਿਆਂ ਵੱਲੋਂ ਬੱਚੀ ਦਾ ਵੱਖਰੇ ਤਰੀਕੇ ਨਾਲ ਮਾਣ ਸਨਮਾਨ ਕੀਤਾ ਜਾਂਦਾ। ਤਾਂ ਕਿੱਡੀ ਖੁਸ਼ੀ ਹੋਵੇਗੀ ਉਸ ਬੱਚੀ ਨੂੰ, ਸਕੂਲ ਦੇ ਅਧਿਆਪਕਾਂ ਨੂੰ ਤੇ ਉਸ ਬੱਚੀ ਦੇ ਮਾਪਿਆਂ ਨੂੰ ਕਿ ਜਦੋਂ ਬੱਚੀ ਸਕੂਲ ਪਹੁੰਚਦੀ ਆ ਤਾਂ ਵੱਖਰੇ ਤਰੀਕੇ ਨਾਲ ਸਕੂਲ ਪਹੁੰਚਣ ਤੇ ਵੱਖਰੇ ਤਰੀਕੇ ਨਾਲ ਮਾਣ ਸਨਮਾਨ ਕੀਤਾ ਜਾਂਦਾ ਹੈ। ਤਾਂ ਗੱਲਬਾਤ ਵੀ ਜ਼ਰੂਰ ਕਰਾਂਗੇ, ਕੀ ਕਹਿਣਾ ਚਾਹੁੰਦੀ ਹੈ ਬੱਚੀ, ਕੀ ਕਹਿਣਾ ਚਾਹੁੰਦੇ ਨੇ ਉਸ ਬੱਚੀ ਦੇ ਮਾਪੇ ਤੇ ਕੀ ਕਹਿਣਾ ਚਾਹੁੰਦੇ ਨੇ ਸਕੂਲ ਦੇ ਅਧਿਆਪਕ। ਆਓ ਮਾਰਦੇ ਹਾਂ ਝਾਤ ਅੱਜ ਦੀ ਰਿਪੋਰਟ ਤਲਵੰਡੀ ਸਾਬੋ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਵੀਰਪਾਲ ਕੌਰ ਹੈ ਜੀ।
ਤੁਹਾਡਾ ਬੱਚਾ ਜੀ ਅੱਜ ਦੇਖੋ ਪੋਜੀਸ਼ਨ ਲੈ ਕੇ ਆਇਆ ਸਟੇਟ ਦੇ ਵਿੱਚੋਂ, ਸਕੂਲ ਪਹੁੰਚਣ ਤੇ ਇਹਨਾਂ ਦਾ ਹਨਾ ਵੱਖਰੇ ਤਰੀਕੇ ਨਾਲ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਸਰ, ਮੈਂ ਬਹੁਤ ਖੁਸ਼ ਹਾਂ ਜੀ ਮੇਰੀ ਬੱਚੀ ਲਈ, ਮੈਂ ਬਹੁਤ ਪ੍ਰਾਊਡ ਹੈ ਜੀ ਇਸ 'ਤੇ।
ਹੂੰ।
ਮੈਨੂੰ ਬਹੁਤ ਪੂਰੀ ਉਮੀਦ ਸੀ ਜੀ ਇਹ ਵੀ ਜਿੱਤ ਕੇ ਆਵੇਗੀ ਜੀ। ਸਾਰੇ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਵੀ ਜਿਨ੍ਹਾਂ ਨੇ ਇੰਨੀ ਹਿੰਮਤ ਦਿੱਤੀ ਜੀ ਇਸ ਨੂੰ।
ਇੱਥੇ ਕਿ ਕਿਹੜੀ ਕਲਾਸ ਦਾ ਬੱਚਾ ਆਪਣਾ?
ਫਿਫਥ ਕਲਾਸ ਦਾ ਬੱਚਾ ਜੀ।
ਫਿਫਥ ਕਲਾਸ ਦਾ ਬੱਚਾ, ਦੇਖੋ ਛੋਟੀ ਜੀ ਕਲਾਸ ਦੇ।
ਹਾਂਜੀ, ਛੋਟੀ ਇੰਨੀ ਛੋਟੀ ਉਮਰ 'ਚ ਜੀ ਇੰਨੀ ਵੱਡੀ ਤਰੱਕੀ ਕੀਤੀ ਹੈ ਜੀ ਇਸ ਨੇ, ਬਹੁਤ ਪ੍ਰਾਊਡ ਹੈ ਜੀ ਇਹ 'ਤੇ।
ਹੂੰ। ਨਹੀਂ, ਤੁਹਾਨੂੰ ਇਹ ਨਹੀਂ ਲੱਗਦਾ ਸੀ ਜਦੋਂ ਇਹ ਬੱਚਾ ਗੇਮਾਂ 'ਚ ਪਿਆ ਸੀ, ਕਈ ਵਾਰੀ ਪੇਰੈਂਟਸ ਇਹ ਕਹਿੰਦੇ ਵੀ ਸਾਡੇ ਬੱਚੇ ਨੂੰ ਗੇਮਾਂ 'ਚ ਕਿਉਂ ਪਾ ਰਹੇ ਹੋ, ਮੰਨ ਲਓ ਵੀ ਪੜ੍ਹਾਈ ਪੱਖੋਂ ਇਹ ਪਿੱਛੇ ਰਹਿ ਜਾਊਗਾ, ਇਸ ਤਰ੍ਹਾਂ ਤਾਂ ਨਹੀਂ ਹੋਇਆ ਕਦੇ?
ਹੂੰ। ਨਹੀਂ ਨਹੀਂ, ਬਿਲਕੁਲ ਵੀ ਨਹੀਂ ਲੱਗਦਾ ਸੀ ਜੀ ਸਾਨੂੰ ਤਾਂ।
ਇੱਕ ਇੱਕ ਦੱਸਦੇ ਸੀ ਘਰੇ ਵੀ ਮੈਨੂੰ ਗੇਮਾਂ 'ਚ ਪਾ ਲਿਆ ਜਾਂ?
ਹਾਂਜੀ, ਦੱਸਦੇ ਹੁੰਦੇ ਸੀ ਜੀ ਤੇ ਮੈਂ ਇਹਨੂੰ ਪੂਰਾ ਹੌਸਲਾ ਹੀ ਦਿੰਦੀ ਹੁੰਦੀ ਸੀ ਜੀ ਵੀ ਪੂਰਾ।
ਕੀ ਨਹੀਂ, ਹੁਣ ਹੁਣ ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ ਹੁਣ।
ਕੀ ਮੰਨ ਲਓ ਮੈਸੇਜ ਕੀ ਦੇਣਾ ਚਾਹੁੰਦੇ ਹੋ ਬੱਚਿਆਂ ਦੇ ਮਾਪਿਆਂ ਨੂੰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣੀ ਕਹਿਣਾ ਚਾਹੁੰਦੀ ਹਾਂ ਜੀ ਬੱਚਿਆਂ ਦੇ ਮਾਪਿਆਂ ਨੂੰ ਵੀ ਇਹ ਪੜ੍ਹਾਈ ਦੇ ਨਾਲ ਖੇਡਾਂ ਵੀ ਬੱਚਿਆਂ ਨੂੰ ਜ਼ਰੂਰ ਜ਼ਰੂਰ ਕਰਵਾਉਣ ਜੀ ਉਹ ਇਹ ਵੀ ਜ਼ਰੂਰ।
ਤੁਹਾਨੂੰ ਕਦੇ ਲੱਗਿਆ ਨਹੀਂ ਮੰਨ ਲਓ ਵੀ ਸਾਡਾ ਬੱਚਾ ਜੇ ਗੇਮਾਂ 'ਚ ਚਲਿਆ ਗਿਆ, ਜੇ ਇਹਦੀ ਪੋਜੀਸ਼ਨ ਵੀ ਨਾ ਆਈ, ਪੜ੍ਹਾਈ ਪੱਖੋਂ ਪੜ੍ਹਾਈ ਪੱਖੋਂ ਕਿਵੇਂ ਹੈ ਇਹ?
ਪੜ੍ਹਾਈ ਪੱਖੋਂ ਬਹੁਤ ਵਧੀਆ ਹੈ ਜੀ ਇਹ। ਇਹਦੀ ਪੋਜੀਸ਼ਨ ਹੀ ਆਉਂਦੀ ਹੈ ਜੀ, ਫਸਟ, ਸੈਕੰਡ, ਥਰਡ ਤਾਂ ਆਉਂਦੀ ਆਉਂਦੀ ਹੈ ਜੀ ਪੋਜੀਸ਼ਨ।
ਸਕੂਲ ਕਿਸ ਤਰ੍ਹਾਂ ਦਾ, ਮੰਨ ਲਓ ਸਕੂਲ ਬਾਰੇ ਜੀ, ਸਕੂਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਕੂਲ ਸਕੂਲ ਵੀ ਬਹੁਤ ਵਧੀਆ ਹੈ ਜੀ। ਸਕੂਲ ਬਹੁਤ ਵਧੀਆ, ਸਾਰੇ ਟੀਚਰ ਬਹੁਤ ਵਧੀਆ ਜੀ ਸਕੂਲ ਬਾਰੇ। ਹਾਂਜੀ, ਵਧੀਆ ਪੜ੍ਹਾਉਂਦੇ ਜੀ ਸਾਰੇ।
ਵਧੀਆ ਪੜ੍ਹਾਉਂਦੇ ਆ?
ਪੂਰਾ ਇਹਨੂੰ ਹੌਸਲਾ ਦਿੱਤਾ ਜੀ, ਤਾਂ ਹੀ ਇਹ ਇਹਨਾਂ ਦੇ ਕਰਕੇ ਇਹ ਜਿੱਤ ਕੇ ਆਈ ਜੀ।
ਨਾਮ ਆਪਣਾ?
ਮੇਰਾ ਨਾਮ ਜੈਸਲੀਨ ਕੌਰ ਹੈ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
Guru Gobind Singh Public Senior Secondary School Jogewala.
ਅੱਜ ਮਾਣ ਸਨਮਾਨ ਕੀਤਾ ਗਿਆ ਤੁਹਾਡਾ, ਵੱਖਰੇ ਤਰੀਕੇ ਨਾਲ ਤੁਹਾਡਾ ਸਵਾਗਤ ਹੋਇਆ ਹੈ ਨਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਬੱਡੀ ਖੇਡੀ ਸੀ, ਮੇਰਾ ਕਬੱਡੀ 'ਚ ਮਾਨ ਸਨਮਾਨ ਹੋਇਆ।
ਕਬੱਡੀ ਖੇਡੀ ਸੀ? ਕਿੱਥੇ ਹੋਈਆਂ ਸੀ ਗੇਮਾਂ?
ਹਾਂਜੀ। ਇਹ ਕਬੱਡੀ ਮੋਹਾਲੀ ਹੋਈ ਸੀ।
ਮੋਹਾਲੀ ਹੋਈ ਸੀ।
ਹਾਂਜੀ।
ਸਟੇਟ ਦੇ ਵਿੱਚੋਂ ਪੋਜੀਸ਼ਨ ਆਈ ਹੈ ਤੁਹਾਡੀ?
ਹਾਂਜੀ।
ਸਟੇਟ ਦੇ ਵਿੱਚੋਂ ਪੋਜੀਸ਼ਨ ਆਈ ਹੈ, ਤੁਸੀਂ ਆਪਣੇ ਮਾਪਿਆਂ ਦਾ, ਸਕੂਲ ਦਾ ਨਾਮ ਰੋਸ਼ਨ ਕੀਤਾ। ਤੁਸੀਂ ਆਪਦੇ ਨਾਲ ਵਾਲੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਆਹੀ ਮੈਸੇਜ ਦੇਵਾਂਗੇ ਕਿ ਖੇਡਣਾ ਸਾਰਿਆਂ ਨੂੰ ਖੇਡਣੀਆਂ ਚਾਹੀਦੀਆਂ, ਹਿੰਮਤ ਨਹੀਂ ਹਾਰਨੀ ਚਾਹੀਦੀ ਗੀ।
ਹੂੰ।
ਪੜ੍ਹਾਈ ਦੇ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹਨ।
ਕਈ ਵਾਰੀ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜਾ ਬੱਚਾ ਗੇਮਾਂ 'ਚ ਜਾਂ ਖੇਡਾਂ 'ਚ ਪੈ ਜਾਂਦਾ ਹੈ ਵੀ ਉਹ ਪੜ੍ਹਾਈ 'ਚ ਕਮਜ਼ੋਰ ਹੋ ਜਾਂਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਆ ਇੱਦਾਂ ਕੁਛ ਨਹੀਂ ਹੁੰਦਾ ਗਾ।
ਹੂੰ।
ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹਨ।
ਕਿੰਨੀ ਕੁ ਖੁਸ਼ੀ ਹੈ ਅੱਜ ਤੁਹਾਨੂੰ?
ਬਹੁਤ ਖੁਸ਼ੀ ਆ।
ਮੈਮ, ਕੀ ਨਾਮ ਹੈ ਜੀ ਆਪਣਾ?
My name is Satvir Kaur.
Ma'am, ਅੱਜ ਤੁਹਾਡੇ ਸਕੂਲ ਦਾ ਬੱਚਾ ਪੋਜੀਸ਼ਨ ਲੈ ਕੇ ਆਇਆ, ਸਕੂਲ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
Firstly, I want wish congratulations to the student and uh, to the parents also. And uh, I want to say to the parents and uh, that uh, give the chance to the students for the participation, because school is a major platform from the students. From the schooling, students uh, start learning. Sometime if the school give the chance to the student for the participation, then parents uh, deny for that. They are not uh, given the approval to the student for the participation. First,
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਅੱਜ? ਮੰਨ ਲਓ ਜਿਵੇਂ ਮਾਪਿਆਂ ਨੂੰ ਖੁਸ਼ੀ ਹੈ, ਬੱਚੇ ਨੂੰ ਖੁਸ਼ੀ ਹੈ, ਤੁਸੀਂ ਸਕੂਲ ਟੀਚਰ ਹੋ, ਸਕੂਲ ਦਾ ਬਹੁਤ ਵੱਡਾ ਰੋਲ ਹੁੰਦਾ ਬੱਚੇ ਨੂੰ ਇਸ ਜਗ੍ਹਾ ਤੇ ਇਸ ਪੋਜੀਸ਼ਨ ਤੱਕ ਲੈ ਕੇ ਜਾਣਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮੈਸੇਜ?
yes. Uh, I am also really very happy because uh, it's happened uh, due to the efforts of the student and uh, it's happened due to the efforts of my staff also. And uh, I won't say to the every student, every child that uh, if you got the chance for the participating in any game, I mean to say that in any activity, if you got the chance, then you should part and everybody should be the participate in every activity in the school.
Sir, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ Gurpreet Singh, principal, Guru Gobind Singh Public Senior Secondary School Jogewala.
ਅਹ sir, ਅੱਜ ਤੁਹਾਡੇ ਸਕੂਲ ਦਾ ਫਿਫਥ ਕਲਾਸ ਦਾ ਬੱਚਾ ਜੀ ਸਟੇਟ ਦੇ ਵਿੱਚੋਂ ਪੋਜੀਸ਼ਨ ਲੈ ਕੇ ਆਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲੀ ਗੱਲ ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਸੰਬੰਧਿਤ ਮਾਪਿਆਂ ਨੂੰ, ਬੱਚੇ ਨੂੰ ਤੇ ਸੰਬੰਧਿਤ ਜੋ ਇੰਚਾਰਜ ਨੇ ਸਪੋਰਟਸ ਦੇ, ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ। ਸਾਨੂੰ ਬਹੁਤ ਖੁਸ਼ੀ ਹੋਈ ਹੈ। ਬੱਚਾ ਬਹੁਤ ਹੋਣਹਾਰ ਹੈ। ਵੈਸੇ ਉਹ ਲੜਕੀ ਹੈ ਜੈਸਲੀਨ ਕੌ- ਜੈਸਲੀਨ ਕੌਰ। ਲੜਕੀਆਂ ਜਦੋਂ ਪ੍ਰਾਪਤੀ ਕਰਦੀਆਂ ਨੇ ਤਾਂ ਮਾਪਿਆਂ ਨੂੰ, ਸਮਾਜ ਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਇੱਕ ਸਰ, ਜੇ ਦੇਖਿਆ ਜਾਵੇ, ਜਿਵੇਂ ਬੱਚੇ ਕਈ ਵਾਰੀ ਗੇਮਾਂ ਦੇ ਵਿੱਚ, ਖੇਡਾਂ ਦੇ ਵਿੱਚ ਪੈ ਜਾਂਦੇ ਆ, ਤਾਂ ਪੇਰੈਂਟਸ ਦੇ ਇਸ ਤਰ੍ਹਾਂ ਦੇ ਵੀ ਮੈਸੇਜ ਆ ਜਾਂਦੇ ਆ ਵੀ ਸਾਡਾ ਬੱਚਾ ਪੜ੍ਹਾਈ 'ਚ ਕਮਜ਼ੋਰ ਰਹਿ ਜਾਊਗਾ ਜੇ ਤੁਸੀਂ ਖੇਡਾਂ ਵੱਲ ਲੈ ਗਏ। ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਦੇਖੋ, ਬੱਚੇ ਦੀ ਪੋਜੀਸ਼ਨ ਆਈ ਹੈ, ਸਟੇਟ ਦੇ ਵਿੱਚੋਂ ਜਿੱਤ ਕੇ ਆਏ ਹੈ, ਮਾਪਿਆਂ ਨੂੰ ਬੜੀ ਖੁਸ਼ੀ ਹੈ, ਮਾਪਿਆਂ ਨੂੰ ਕੀ ਮੈਸੇਜ ਦੇਣਾ?
ਦੇ ਦੇਖੋ, ਕਈ ਵਾਰ ਮਾਪਿਆਂ ਨੂੰ ਵਹਿਮ ਹੁੰਦਾ ਜੀ ਸਾਡਾ ਬੱਚਾ ਹੋਰ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦਾ, ਹੋ ਸਕਦਾ ਪੜ੍ਹਾਈ 'ਚੋਂ ਪਛੜਦਾ ਜਾਵੇ, ਪਰ ਸਾਡਾ ਤਜਰਬਾ ਕਾਫੀ ਪੁਰਾਣਾ, ਜਿਹੜੇ ਬੱਚੇ ਅਦਰ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਆ ਉਹ ਪੜ੍ਹਾਈ ਦੇ ਵਿੱਚੋਂ ਵੀਕ ਨਹੀਂ ਹੁੰਦੇ, ਸਗੋਂ ਇੰਟੈਲੀਜੈਂਟ ਹੁੰਦੇ ਆ, ਕਿਉਂਕਿ ਉਹ ਆਪਣੀ ਐਨਰਜੀ ਪ੍ਰੋਪਰ ਤਰੀਕੇ ਨਾਲ ਯੂਜ਼ ਕਰਦੇ ਨੇ ਪੜ੍ਹਾਈ ਦੇ ਵਿੱਚ ਵੀ, ਖੇਡਾਂ ਵਿੱਚ ਵੀ। ਜਿਹੜੇ ਬੱਚੇ ਪਹਿਲਾਂ ਵੀ ਇੱਥੋਂ ਪਾਸ ਆਊਟ ਹੋਏ ਨੇ, ਉਹ ਹਰ ਇੱਕ ਐਕਟੀਵਿਟੀ ਦੇ ਵਿੱਚ ਪਾਰਟੀਸਪੇਟ ਕਰਦੇ ਬਹੁਤ ਇੰਟੈਲੀਜੈਂਟ ਬੱਚੇ ਰਹੇ ਆ। ਮਾਪਿਆਂ ਦਾ ਜਿਹੜਾ ਫਿਕਰ ਹੈ ਕੁਝ ਹੱਦ ਤੱਕ ਇਹ ਠੀਕ ਨਹੀਂ, ਜਾਇਜ਼ ਨਹੀਂ। ਤਾਂ ਬੱਚੇ ਜੇ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਗੇ, ਕੋਈ ਜ਼ਰੂਰੀ ਨਹੀਂ ਉਹ ਪੜ੍ਹਾਈ ਦੇ ਵਿੱਚ ਕਮਜ਼ੋਰ ਹੋਣ।
ਦੇਖੋ ਸਰ, ਸਕੂਲ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਕੋਈ ਵੀ ਬੱਚਾ ਹੈ, ਭਾਵੇਂ ਗੇਮਾਂ ਦੇ ਵਿੱਚ ਅੱਗੇ ਆਉਂਦਾ ਜਾਂ ਪੜ੍ਹਾਈ ਦੇ ਵਿੱਚ ਅੱਗੇ ਹੋ ਕੇ ਵੱਡੇ ਪੱਧਰ ਤੇ ਜਾਂਦਾ, ਤਾਂ ਸਕੂਲ ਦਾ ਸਭ ਤੋਂ ਵੱਡਾ ਮੇਨ ਰੋਲ ਹੁੰਦਾ। ਤਾਂ ਹਜੇ ਬੱਚਾ ਫਿਫਥ ਕਲਾਸ ਦੇ ਵਿੱਚ ਹੈ, ਤੁਸੀਂ ਸਕੂਲ ਲੈਵਲ ਦੀ ਜੇ ਗੱਲ ਕੀਤੀ ਜਾਵੇ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਫਿਫਥ ਕਲਾਸ ਦਾ ਬੱਚਾ ਹੈ ਜੀ ਇਹ?
ਦੇਖੋ, ਜਿਹੜਾ ਬੱਚਾ ਇਹ ਫਿਫਥ ਕਲਾਸ ਦਾ ਹੈ, ਬਹੁਤ ਵੱਡੀ ਪ੍ਰਾਪਤੀ ਹੈ। ਸਾਰੇ ਜ਼ਿਲ੍ਹਿਆਂ ਦੇ ਵਿੱਚ ਖੇਡਾਂ ਹੋਈਆਂ ਸੀਗੀਆਂ, ਇਹਨਾਂ ਦੀ ਟੀਮ ਸੈਕਿੰਡ ਪੋਜੀਸ਼ਨ ਦੇ ਵਿੱਚ ਰਹੀ ਹੈ। ਤਾਂ ਸਾਡਾ ਬੱਚਿਆਂ ਨੂੰ ਸੁਜੈਸ਼ਨ ਵੀ ਹੈ, ਅਸੀਂ ਬੱਚਿਆਂ ਦੀ ਸਪੋਰਟ ਵੀ ਬਹੁਤ ਕਰਦੇ ਹਾਂ। ਦੇਖੋ, ਕਿਸੇ ਬੱਚੇ ਤੋਂ ਕੋਈ ਐਕਸਟਰਾ ਫੀਸ ਨਹੀਂ ਲਈ ਜਾਂਦੀ। ਜਿਵੇਂ ਅਸੀਂ ਖੇਡਾਂ ਦੇ ਵਿੱਚ ਲੈ ਕੇ ਜਾਂਦੇ ਹੈਗੇ, ਕਿਤੇ ਵੀ ਜਾਣਾ ਪਏ, ਚਾਹੇ ਜ਼ੋਨ ਲੈਵਲ ਤੇ, ਸਟੇਟ ਲੈਵਲ ਤੇ, ਤਾਂ ਅਸੀਂ ਆਪਣੇ ਸਕੂਲ ਵੱਲੋਂ ਖਰਚਾ ਕੀਤਾ ਜਾਂਦਾ ਹੈ, ਮਾਪਿਆਂ 'ਤੇ ਕੋਈ ਬੋਝ ਨਹੀਂ ਦਿੱਤਾ ਜਾਂਦਾ। ਅਤੇ ਸਾਡੇ ਬੱਚਿਆਂ ਨੂੰ ਇਹੀ ਸੁਝਾਅ ਹੈ ਵੀ ਬੇਟਾ ਵੀ ਪੜ੍ਹਾਈ ਦੇ ਨਾਲ ਨਾਲ ਅਦਰ ਐਕਟੀਵਿਟੀ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਪਲੱਸ ਟੂ ਤੱਕ ਜਿੰਨਾ ਕੁ ਸਿੱਖਦੇ ਹੋ, ਅੱਗੇ ਜਾ ਕੇ ਉਹ ਸਿੱਖਿਆ ਨਹੀਂ ਜਾਣਾ। ਇਹੀ ਮੁੱਢਲਾ ਪਲੇਟਫਾਰਮ ਹੈ। ਵੱਧ ਤੋਂ ਵੱਧ ਜਿਹੜੀ ਸਰਬਪੱਖੀ ਗਿਆਨ ਹੋਵੇ ਬੱਚੇ ਨੂੰ, ਅਤੇ ਸਾਡੇ ਟੀਚਰ ਅਤੇ ਵੱਖਰੇ ਵੱਖਰੇ ਕੋਚ ਸਾਹਿਬਾਨ ਨੇ ਪੂਰੀ ਤਰੀਕੇ ਨਾਲ ਬੱਚਿਆਂ ਦੀ ਸਪੋਰਟ ਕਰ ਰਹੇ ਨੇ।
ਦੇਖਿਆ ਜਾਵੇ ਤਾਂ ਸਰ, ਬੱਚੇ ਨੇ ਦੇਖੋ ਗੇਮ ਦੇ ਵਿੱਚ ਮਿਹਨਤ ਬਹੁਤ ਕੀਤੀ ਹੁੰਦੀ ਹੈ, ਸਟੇਟ ਦੇ ਵਿੱਚੋਂ ਪੋਜੀਸ਼ਨ ਲੈਣੀ ਬਹੁਤ ਵੱਡੀ ਗੱਲ ਹੈ, ਤੇ ਪਰ ਅ, ਬੱਚਾ ਪੜ੍ਹਾਈ ਦੇ ਵਿੱਚ ਕਿਵੇਂ ਹੈ ਜੀ?
ਬੱਚਾ ਇਹ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ, ਜਿਹੜੇ ਅਦਰ ਐਕਟੀਵਿਟੀ ਹੈਗੀ ਆ ਉਹ ਮੈਟਰ ਨਹੀਂ ਕਰਦੀਆਂ। ਬੱਚਾ ਵੀ ਕਿਸੇ ਹੋਰ ਐਕਟੀਵਿਟੀ ਵਿੱਚ ਆ ਗਿਆ ਤਾਂ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ। ਜੋ ਇਹ ਬੱਚਾ ਪੜ੍ਹਾਈ ਦੇ ਵਿੱਚ ਵੀ ਬਹੁਤ ਇੰਟੈਲੀਜੈਂਟ, ਸਿਆਣਾ ਹੈ, ਕਿਉਂਕਿ ਖੇਡਾਂ ਬਹੁਤ ਕੁਝ ਸਿਖਾਉਂਦੀਆਂ ਨੇ: ਆਪਸੀ ਮਿਲਵਰਤਨ, ਸਹਿਯੋਗ, ਭਰਾਤਰੀ ਭਾਵ, ਅਨੁਸ਼ਾਸਨ, ਟੀਮ ਵਰਕ, ਜਿਹੜਾ ਆਪਣੀ ਜ਼ਿੰਦਗੀ ਜਿਉਣ ਵਾਸਤੇ ਗੱਲਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਇਕੱਲੀ ਪੜ੍ਹਾਈ ਨਹੀਂ ਸਿਖਾਉਂਦੀ, ਅਦਰ ਐਕਟੀਵਿਟੀਜ਼ ਵਿੱਚ ਵੀ ਬੱਚਾ ਬਹੁਤ ਕੁਝ ਸਿੱਖਦਾ।